ਅੰਬੂਜਾ ਸਮਿੰਟ ਫੈਕਟਰੀ ਖਿਲਾਫ ਪੌਣ ਪਾਣੀ ਮੋਰਚਾ ਲਗਾਉਣ ਦਾ ਐਲਾਨ।
ਆਮ ਆਦਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਾਰ ਪੰਜ ਸੌ ਬੰਦਾ ਅੱਜ ਇਕੱਠਾ ਹੋਇਆ ਇਸ ਲਈ ਕਿ ਕਿਉਂਕਿ ਫੈਕਟਰੀ ਨੇ ਕੰਮ ਫੇਰ ਚਾਲੂ ਕਰ ਦਿੱਤਾ, ਪ੍ਰਸ਼ਾਸਨ ਉਹਦੇ ਨਾਲ ਹੈ। ਪ੍ਰਸ਼ਾਸਨ ਨੂੰ ਅਸੀਂ ਮਿਲ ਕੇ ਆਏ ਹਾਂ, ਉਹ ਉਲਟਾ ਕਹਿ ਰਹੇ ਆ ਕਿ ਅਸੀਂ ਤੇ ਜੀ ਕੰਮ ਚਲਾਉਣਾ ਹੈ, ਉਹਨਾਂ ਦਾ ਕੰਮ ਚਾਲੂ ਰੱਖਣਾ, ਤੁਸੀਂ ਨਹੀਂ ਰੋਕ ਸਕਦੇ। ਇੱਥੋਂ ਤੱਕ ਅਫਸਰਾਂ ਨੇ ਕਿਹਾ ਕਿ ਸਾਡੇ ਕੋਲ ਤੁਸੀਂ ਦੱਸਣ ਨਹੀਂ ਆਣਾ।
ਤੈਨੂੰ ਪਤਾ ਕਿ ਦਸ ਗਿਆਰਾਂ ਮਹੀਨਿਆਂ ਤੋਂ ਪਹਿਲਾਂ ਇੱਥੇ ਅਡਾਨੀ ਗਰੁੱਪ ਨੇ ਸ਼ਾਇਦ ਕੋਈ ਜਗ੍ਹਾ ਲਈ, ਜਗ੍ਹਾ ਕੋਈ ਵੀ ਲੈ ਸਕਦਾ ਪੰਜਾਬ 'ਚ ਖੋਲ੍ਹ ਲਏ। ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਇਹ ਵੀ ਕਹਿੰਦੇ ਹਾਂ ਕਿ ਜਣੇ ਖਣੇ ਨੂੰ ਜਗ੍ਹਾ ਨਾ ਦੇ ਦਿਆ ਕਰੋ, ਕੋਈ ਕਾਨੂੰਨ ਬਣ ਜੇ, ਰੌਲਾ ਬਹੁਤ ਪੈ ਰਿਹਾ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰੇ ਲੋਕਾਂ ਨੂੰ ਪਤਾ ਜਦੋਂ ਇਹ ਸੀਮਿੰਟ ਫੈਕਟਰੀ ਲੱਗ ਜਾਣੀ ਆ, ਉਹਦਾ ਕਿੰਨਾ ਵੱਡਾ ਨੁਕਸਾਨ ਹੋਣਾ। ਉਹ ਜਿਹੜੀ ਦਸ ਦਸ ਕਿਲੋਮੀਟਰ ਤੱਕ ਜਿਹੜੀ ਧੂੜ ਉੱਡ ਕੇ ਜਾਣੀ ਆ ਸੀਮਿੰਟ ਦੀ, ਉਹਦੇ ਸਾਡੇ ਪਸ਼ੂਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਹਰ ਮੰਨ ਲਓ ਕਿ ਜਿਹੜੀ ਜੀਵ ਜੰਤੂ ਆ ਉਹਦਾ ਨੁਕਸਾਨ ਜਿਹੜਾ ਫੈਕਟਰੀ ਨੇ ਕਰਨਾ ਆ।
ਫੈਕਟਰੀ ਦੀ ਚਾਰ ਦੀਵਾਰੀ ਸ਼ੁਰੂ ਹੋਣ ਨਾਲ ਲੋਕਾਂ ਵਿੱਚ ਰੋਸ।
ਤੋਂ ਮੋਰਚੇ ਦਾ ਐਲਾਨ ਹੋ ਗਿਆ, ਇਹ ਮੋਰਚਾ ਹੁਣ ਪੱਕਾ ਚੱਲੂਗਾ ਕਿਉਂਕਿ ਸੀਮੈਂਟ ਜਿਹੜਾ ਹੈ ਇਹ ਇਲਾਕੇ ਦੇ ਪੰਜਾਹ ਪਿੰਡਾਂ ਤੱਕ ਮਾਰੂਗਾ, ਪੰਜਾਹ ਪਿੰਡਾਂ ਤੱਕ ਇਹਦਾ ਪੋਲੂਸ਼ਨ ਫੈਲਣਾ। ਉਹ ਅਸੀਂ ਇਹ ਗੱਲ ਬਾਰ-ਬਾਰ ਪਹਿਲਾਂ ਵੀ ਕਰ ਚੁੱਕੇ ਹਾਂ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਭਾਈ ਜੇ ਇਹ ਫੈਕਟਰੀ ਲੱਗ ਗਈ, ਸਾਹ ਲੈਣਾ ਔਖਾ ਹੋ ਜਾਣਾ, ਫਸਲ ਦੋ ਚੌਂ ਸਾਲਾਂ ਬਾਅਦ ਫਸਲ ਹੋਣੀ ਬੰਦ ਹੋ ਜਾਣੀ, ਕੈਮੀਕਲ ਵਾਲਾ ਪਾਊਡਰ ਉੱਡ ਉੱਡ ਕੇ ਜਾਣਾ ਜ਼ਮੀਨਾਂ 'ਚ, ਘਰਾਂ 'ਚ।
ਸਬ ਡਿਵੀਜ਼ਨ GARHSHANKAR ਦੇ ਪਿੰਡ ਰਣਿਆਲਾ, ਸਰਦੂਲਪੁਰਾ ਅਤੇ ਵੱਡੋਆਣਾ ਦੀ ਜ਼ਮੀਨ ਵਿੱਚ ਅੰਬੂਜਾ ਸੀਮੈਂਟ ਲਿਮਟਿਡ ਵੱਲੋਂ ਪ੍ਰਸਤਾਵਿਤ ਯੂਨਿਟ ਦੇ ਵਿਰੋਧ ਵਿੱਚ ਅੱਜ ਵਾਤਾਵਰਣ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ, ਇਲਾਕੇ ਦੇ ਲੋਕਾਂ ਨੇ ਮੀਟਿੰਗ ਕਰਕੇ ਪੌਣ ਪਾਣੀ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ। ਪਿੰਡ ਰਣਿਆਲਾ ਵਿਖੇ ਹੋਈ ਭਰਵੀਂ ਇਕੱਤਰਤਾ ਵਿੱਚ punjab sarkar ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੰਬੂਜਾ ਸੀਮੈਂਟ ਕੰਪਨੀ ਨੂੰ ਦਿੱਤੀ ਜਾ ਰਹੀ ਬੇਲੋੜੀ ਸ਼ਹਿ ਦੀ ਆਲੋਚਨਾ ਕੀਤੀ ਗਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਹਰਭਜਨ ਸਿੰਘ ਬਾਜਵਾ, ਗੁਰਮੀਤ ਸਿੰਘ ਸੋਢੀ, ਹਰਜੀਤ ਸਿੰਘ ਭਾਨਪੁਰਾ ਨੇ ਕਿਹਾ ਕਿ ਪੰਜਾਬ ਪਹਿਲਾਂ ਹੀ ਵੱਖ-ਵੱਖ ਪੱਧਰ ਤੇ ਮਾਰ ਝੱਲ ਰਿਹਾ ਹੈ, ਲੇਕਿਨ ਸਾਡੇ ਰਾਜਸੀ ਆਗੂ ਅਤੇ ਪ੍ਰਸ਼ਾਸਨਿਕ ਅਧਿਕਾਰੀ ਕਾਰਪੋਰੇਟ ਅਦਾਰਿਆਂ ਨਾਲ ਮਿਲ ਕੇ ਲੋਕਾਂ ਨਾਲ ਅਨਿਆਏ ਕਰ ਰਹੇ ਨੇ। ਉਹਨਾਂ ਕਿਹਾ ਕਿ ਅੰਬੂਜਾ ਸੀਮੈਂਟ ਫੈਕਟਰੀ ਵੱਲੋਂ ਵਾਤਾਵਰਣ ਸੰਬੰਧੀ ਨਿਯਮਾਂ ਦੀ ਉਲੰਘਣਾ ਕਰਕੇ ਚਾਰ ਦੀਵਾਰੀ ਕੀਤੀ ਜਾ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਇਸ ਨੂੰ ਰੋਕਿਆ ਨਹੀਂ ਜਾ ਰਿਹਾ।
ਅੱਜ ਦਾ ਇਕੱਠ ਪਿੰਡ ਨਰਿਆਲਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਹੋਇਆ। ਇਹ ਅੰਬੂਜਾ ਸੀਮੈਂਟ ਫੈਕਟਰੀ ਦੇ ਖਿਲਾਫ ਪਿਛਲੇ ਗਿਆਰਾਂ ਮਹੀਨੇ ਤੋਂ ਜੋ ਸੰਘਰਸ਼ ਚੱਲ ਰਿਹਾ, ਉਸ ਕਮੇਟੀ ਦੇ ਮੈਂਬਰ ਔਰ ਪੂਰਾ ਇਲਾਕਾ, ਪੰਜਾਹ ਪਿੰਡਾਂ ਦੇ ਲੋਕ ਇਕੱਠੇ ਹੋਏ ਆ। ਚਾਰ ਪੰਜ ਸੌ ਬੰਦਾ ਅੱਜ ਇਕੱਠਾ ਹੋਇਆ ਇਸ ਲਈ ਕਿ ਕਿਉਂਕਿ ਫੈਕਟਰੀ ਨੇ ਕੰਮ ਫੇਰ ਚਾਲੂ ਕਰ ਦਿੱਤਾ, ਪ੍ਰਸ਼ਾਸਨ ਉਹਦੇ ਨਾਲ ਹੈ। ਪ੍ਰਸ਼ਾਸਨ ਨੂੰ ਅਸੀਂ ਮਿਲ ਕੇ ਆਏ ਆ, ਉਹ ਉਲਟਾ ਕਹਿ ਰਹੇ ਆ ਕਿ ਅਸੀਂ ਤੇ ਜੀ ਕੰਮ ਚਲਾਉਣਾ ਹੈ, ਉਹਨਾਂ ਦਾ ਕੰਮ ਚਾਲੂ ਰੱਖਣਾ, ਤੁਸੀਂ ਨਹੀਂ ਰੋਕ ਸਕਦੇ। ਇੱਥੋਂ ਤੱਕ ਅਫਸਰਾਂ ਨੇ ਕਿਹਾ ਕਿ ਸਾਡੇ ਕੋਲ ਤੁਸੀਂ ਦੱਸਣ ਨਹੀਂ ਆਣਾ। ਇਹ ਕਰਕੇ ਅਸੀਂ ਇਹ ਇਕੱਠ ਜਿਹੜਾ ਅੱਜ ਦਾ ਰੱਖਿਆ, ਇਹਦੇ ਨਾਲ ਹੁਣ ਅਗਲੇ ਮੋਰਚੇ ਦਾ ਐਲਾਨ ਵੀ ਹੋ ਗਿਆ। ਹੁਣ ਅਸੀਂ ਪੱਕਾ ਮੋਰਚਾ ਲਾਵਾਂਗੇ। ਇਹ ਮੋਰਚਾ ਅੱਜ ਤੋਂ ਮੋਰਚੇ ਦਾ ਐਲਾਨ ਹੋ ਗਿਆ, ਇਹ ਮੋਰਚਾ ਹੁਣ ਪੱਕਾ ਚੱਲੂਗਾ, ਕਿਉਂਕਿ ਸੀਮੈਂਟ ਜਿਹੜਾ ਹੈ ਇਹ ਇਲਾਕੇ ਦੇ ਪੰਜਾਹ ਪਿੰਡਾਂ ਤੱਕ ਮਾਰੂਗਾ, ਪੰਜਾਹ ਪਿੰਡਾਂ ਤੱਕ ਇਹਦਾ ਪੋਲੂਸ਼ਨ ਫੈਲਣਾ। ਉਹ ਅਸੀਂ ਇਹ ਗੱਲ ਬਾਰ-ਬਾਰ ਪਹਿਲਾਂ ਵੀ ਕਰ ਚੁੱਕੇ ਹਾਂ। ਹੁਣ ਇਹ ਪੂਰੇ ਇਲਾਕੇ ਦੇ ਲੋਕ ਫਿਰ ਦੁਬਾਰਾ ਇਕੱਠੇ ਹੋ ਗਏ ਆ ਔਰ ਪੂਰੇ ਜ਼ੋਰ ਸ਼ੋਰ ਨਾਲ ਇਹ ਮੋਰਚੇ ਤੱਕ ਗੱਲ ਚੱਲ ਗਈ। ਅੱਜ ਮੋਰਚਾ ਲੱਗ ਰਿਹਾ, ਉਹਦਾ ਐਲਾਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਪਤਾ ਕਿ ਦਸ ਗਿਆਰਾਂ ਮਹੀਨਿਆਂ ਤੋਂ ਪਹਿਲਾਂ ਇੱਥੇ ਅਡਾਨੀ ਗਰੁੱਪ ਨੇ ਸ਼ਾਇਦ ਕੋਈ ਜਗ੍ਹਾ ਲਈ, ਜਗ੍ਹਾ ਕੋਈ ਵੀ ਲੈ ਸਕਦਾ ਪੰਜਾਬ 'ਚ ਖੋਲ੍ਹ ਲਏ। ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਇਹ ਵੀ ਕਹਿੰਦੇ ਹਾਂ ਕਿ ਜਣੇ ਖਣੇ ਨੂੰ ਜਗ੍ਹਾ ਨਾ ਦੇ ਦਿਆ ਕਰੋ, ਕੋਈ ਕਾਨੂੰਨ ਬਣ ਜੇ, ਰੌਲਾ ਬਹੁਤ ਪੈ ਰਿਹਾ। ਜਗ੍ਹਾ ਲੈ ਲੇ, ਪਰ ਉਹਦੇ ਵਿੱਚ ਉਹ ਸੀਮਿੰਟ ਫੈਕਟਰੀ, ਅੰਬੂਜਾ ਸੀਮਿੰਟ ਫੈਕਟਰੀ ਲਾਣਾ ਚਾਹੁੰਦਾ। ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਨਾ ਕਿ ਭਾਈ ਜੇ ਇਹ ਫੈਕਟਰੀ ਲੱਗ ਗਈ, ਸਾਹ ਲੈਣਾ ਔਖਾ ਹੋ ਜਾਣਾ, ਫਸਲ ਦੋ ਚੌਂ ਸਾਲਾਂ ਬਾਅਦ ਫਸਲ ਹੋਣੀ ਬੰਦ ਹੋ ਜਾਣੀ, ਕੈਮੀਕਲ ਵਾਲਾ ਪਾਊਡਰ ਉੱਡ ਉੱਡ ਕੇ ਜਾਣਾ ਜ਼ਮੀਨਾਂ 'ਚ, ਘਰਾਂ 'ਚ। ਉਸੇ ਸਬੰਧ ਵਿੱਚ ਅੱਜ ਸਾਰੇ ਲੋਕ ਇਕੱਠੇ ਹੋਏ ਸੀਗੇ। ਉਹਨਾਂ ਕੋਲ ਪਰਮਿਸ਼ਨ ਕੋਈ ਨਹੀਂ, ਉਹ ਧੱਕੇ ਨਾਲ ਬਾਉਂਡਰੀ ਵਾਲ ਕਰ ਰਹੇ ਨੇ। ਸ਼ਾਇਦ ਇਹ ਕਮੇਟੀ ਮੈਂਬਰ ਐਸਐਸਪੀ ਸਾਹਿਬ ਕੋਲ ਗਏ ਸੀਗੇ, ਉਹਨਾਂ ਨੇ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਹੋਇਆ ਕੀ ਹੈ ਕਿ ਇੱਥੇ ਇਕੱਠ ਹੋਇਆ, ਕਹਿੰਦੇ ਕਿ ਜੇ ਕੰਮ ਨਹੀਂ ਬੰਦ ਕਰਦੇ ਤਾਂ ਅਸੀਂ ਰੋਡ ਬੰਦ ਕਰ ਦੇਣਾ, ਪਰ ਅਸੀਂ ਰੋਡ ਨਹੀਂ ਬੰਦ ਕਰ ਰਹੇ। ਪਹਿਲਾਂ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਉਹਨਾਂ ਦੀ ਕਾਲ ਵਾਪਸ ਆ ਰਹੀ ਵੀ ਕੰਮ ਬੰਦ ਕਰਾਓ। ਐਸਐਚਓ ਸਾਹਿਬ ਕਹਿੰਦੇ ਮੈਂ ਖੁਦ ਆ ਰਿਹਾ ਇੱਥੇ। ਹੁਣ ਜੇ ਇਹ ਫੈਕਟਰੀ ਦਾ ਕੰਮ ਬੰਦ ਨਹੀਂ ਹੁੰਦਾ ਤੇ ਸਾਰਾ ਇਲਾਕਾ ਨਿਵਾਸੀ ਇੱਕ ਵੱਡਾ ਸੰਘਰਸ਼ ਵਿੱਢਣਗੇ। ਉਹ ਉਹ ਵੇਖੋ ਜੀ, ਕਮੇਟੀ ਬਣ ਜਾਣੀ, ਲੋਕਲ ਕਮੇਟੀ ਜਿਹੜੀ ਬਣੇਗੀ ਉਹ ਜੋ ਵੀ ਮਤਾ ਪਾਸ ਕਰੇਗੀ ਉਹਦੇ ਤੇ ਉਹਨੂੰ ਪ੍ਰਵਾਨਗੀ ਦਿੱਤੀ ਜਾਏਗੀ। ਉਹਦੇ ਨਾਲ ਸਾਡੀ ਜਥੇਬੰਦੀ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪਹਿਲਾਂ ਲੋਕਲ ਲੋਕਲ ਆਉਣਗੇ ਜਿੰਨੇ ਵੀ ਪਿੰਡਾਂ ਨਗਰ ਨਿਵਾਸੀ ਨੇ, ਉਸ ਤੋਂ ਬਾਅਦ ਸਾਡੀ ਜਥੇਬੰਦੀ ਤੇ ਮੋਢਾ ਨਾਲ ਮੋਢਾ ਲਾ ਕੇ ਖੜੀ ਹੈ। ਜਿੰਨੀਆਂ ਵੀ ਜਥੇਬੰਦੀਆਂ, ਲੋੜ ਪਈ ਤੇ ਪੰਜਾਬ ਵੀ ਇਕੱਠਾ ਹੋ ਜਾਏਗਾ, ਕਿਉਂਕਿ ਪੰਜਾਬ ਦੇ ਲਈ ਇਹ ਇਹ ਕਿਸੇ ਇੱਕ ਪਿੰਡ ਲਈ ਨਹੀਂ। ਇਹ ਕਰ ਕੀ ਰਹੇ ਨੇ, ਜਿੰਨੇ ਵੀ ਵੇਅਰ ਹਾਊਸ ਨੇ ਖਤਮ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿ ਪੱਥਰ ਲਿਆਂਦਾ ਪੀੜ ਕੇ ਸਿੱਧਾ ਇਹਨਾਂ ਟਰੱਕਾਂ 'ਚੋਂ ਘਰਾਂ 'ਚ ਸਿਮਟ ਦੇਣਾ। ਵੇਅਰ ਹਾਊਸਾਂ ਦਾ ਕਿਰਾਇਆ ਬਚਾਉਣ ਲਈ ਇਹ ਪੰਜਾਬ ਨੂੰ ਤੰਗ ਕਰ ਰਹੇ ਨੇ।
ਅੱਜ ਉਹ ਸੀਮਿੰਟ ਫੈਕਟਰੀ ਲੱਗਣ ਦੇ ਵਿਰੋਧ ਦੇ ਵਿੱਚ ਇਲਾਕੇ ਦਾ ਇਕੱਠ ਹੋਇਆ। ਉਹਦੇ ਵਿੱਚ ਸਾਰੇ ਲੋਕਾਂ ਨੂੰ ਪਤਾ ਜਦੋਂ ਇਹ ਸੀਮਿੰਟ ਫੈਕਟਰੀ ਲੱਗ ਜਾਣੀ ਆ ਉਹਦਾ ਕਿੰਨਾ ਵੱਡਾ ਨੁਕਸਾਨ ਹੋਣਾ।
ਉਹ ਜਿਹੜੀ ਦਸ ਦਸ ਕਿਲੋਮੀਟਰ ਤੱਕ ਜਿਹੜੀ ਧੂੜ ਉੱਡ ਕੇ ਜਾਣੀ ਆ ਸੀਮੈਂਟ ਦੀ, ਉਹਦੇ ਸਾਡੇ ਪਸ਼ੂਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ, ਹਰ ਮੰਨ ਲਓ ਕਿ ਜਿਹੜੀ ਜੀਵ ਜੰਤੂ ਆ ਉਹਦਾ ਨੁਕਸਾਨ ਜਿਹੜਾ ਫੈਕਟਰੀ ਨੇ ਕਰਨਾ ਆ। ਇਸ ਕਰਕੇ ਸਾਰੇ ਇਲਾਕਾ ਜਿਹੜਾ ਇੱਥੇ ਇਕੱਠਾ ਹੋਇਆ, ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਆ। ਉਹਨਾਂ ਵੱਲੋਂ ਵੀ ਇਹੀ ਆ, ਸਾਡੇ ਵੱਲੋਂ ਵੀ ਇਹੀ ਆ। ਜਿੰਨੀ ਸੁਰਿੰਦਰ ਸਿੰਘ ਭੁੱਲਿਆ ਰਾਠਾਂ ਦੀ ਜਥੇਬੰਦੀ ਆ, ਉਹ ਹਮੇਸ਼ਾ ਇਹਨਾਂ ਨਗਰਾਂ ਦੇ ਨਾਲ ਖੜ੍ਹੀ ਆ, ਖੜ੍ਹੀ ਰਹੂਗੀ ਔਰ ਜੋ ਵੀ ਇਹਨਾਂ ਦਾ ਕਮੇਟੀ ਹੁਕਮ ਲਾਊਗੀ, ਅਸੀਂ ਉਹ ਖਿੜੇ ਮੱਥੇ ਜਿਹੜਾ ਇਹਨਾਂ ਦਾ ਕਮੇਟੀ ਦਾ ਹੁਕਮ ਮੰਨ ਕੇ ਇਹ ਲੋਕਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਆ।